ਮੈਨੂੰ ਸਰ ਇੱਕ ਐਲਰਜੀ ਦੀ Problem ਸੀਗੀ।
ਓਕੇ ਜੀ।
ਇੱਕ ਮੇਰੇ Food Pipe ਦੇ ਵਿੱਚ Problem ਸੀ।
ਓਕੇ ਜੀ।
ਬਾਕੀ ਮੈਂ ਫੋਰਨ ਕੰਟਰੀ ਤੋਂ ਆਇਆ ਸੀਗਾ ਤਕਰੀਬਨ ਸੱਤ ਅੱਠ ਸਾਲ ਪਹਿਲਾਂ।
ਓਕੇ ਜੀ।
ਇੱਥੇ ਆ ਕੇ ਕਾਫੀ ਦਿੱਕਤਾਂ ਆਈਆਂ ਤੇ ਕਾਫੀ ਡਾਕਟਰਾਂ ਕੋਲ ਮੈਂ ਚੈੱਕ ਕਰਾਇਆ।
ਓਕੇ ਜੀ।
ਐਂਡੋਸਕੋਪੀ ਕਰਾਈ ਚਾਰ ਪੰਜ ਵਾਰੀ।
ਓਕੇ ਜੀ।
ਲਾਸਟ ਤੇ ਜਾ ਕੇ ਉਹਨਾਂ ਨੇ ਮੈਨੂੰ ਕਣਕ ਤੋਂ ਐਲਰਜੀ।
ਠੀਕ ਹੈ ਜੀ।
ਉਹ ਕਹਿੰਦੇ ਵੀ ਜਿੱਦਾਂ ਗਲੂਟਨ ਫ੍ਰੀ ਹਰ ਇੱਕ ਚੀਜ਼ ਖਾਣੀ ਪੈਣੀ ਆ। ਕਿਉਂ ਅਸੀਂ ਆਰਮੀ ਚੋਂ ਰਿਟਾਇਰ ਹੋ ਕੇ ਆਏ ਆ, ਸਾਨੂੰ ਦਵਾਈ ਤਾਂ ਚਲੋ ਆਰਮੀ ਚੋਂ ਫ੍ਰੀ ਮਿਲਦੀ, ਕੋਈ ਦਿੱਕਤ ਨਹੀਂ ਸੀਗੀ, ਪਰ ਫਿਰ ਵੀ ਪਰੇਸ਼ਾਨ ਤਾਂ ਬੰਦਾ ਹੁੰਦਾ ਹੀ ਆ।
ਹਾਂਜੀ। ਬਿਲਕੁਲ। ਬਿਲਕੁਲ, ਆਹ ਦਵਾਈਆਂ ਖਾਣੀਆਂ ਕਿਹੜਾ ਸੌਖੀਆਂ ਨੇ ਜੀ।
ਦਵਾਈਆਂ ਪੰਜ ਜੂਸ।
ਮਤਲਬ ਇਹ ਤੁਸੀਂ ਸਟਾਰਟ ਕੀਤਾ, ਕਿੰਨੇ ਕੁ ਟਾਈਮ ਬਾਅਦ ਰਿਜ਼ਲਟ ਆਣੇ ਸਟਾਰਟ ਹੋ ਗਏ ਸੀ?
ਮੈਨੂੰ ਜੀ ਅਹ ਸਾਡੇ ਗੁਰੂ ਘਰ ਪ੍ਰੋਗਰਾਮ ਸੀਗਾ, ਉਦੋਂ ਵੀਹਾਂ ਕੁ ਦਿਨਾਂ ਬਾਅਦ, ਮੈਂ ਵੀਹਾਂ ਕੁ ਦਿਨਾਂ ਬਾਅਦ ਕਣਕ ਦਾ ਪ੍ਰਸ਼ਾਦਾ ਛਕਿਆ।
ਓਕੇ।
ਮਤਲਬ ਬੰਦ ਸੀ, ਉਹ ਮੈਂ ਵੀਹ ਮੈਂ ਵੀਹ ਪੱਚੀ ਦਿਨਾਂ ਬਾਅਦ ਪ੍ਰੋਗਰਾਮ ਸੀ ਸਾਡੇ, ਉਹ ਮੈਂ ਕਣਕ ਦਾ, ਮੈਂ ਕਿਹਾ ਬਾਬੇ ਦਾ ਨਾਮ ਲੈ ਕੇ ਆ ਛਕ ਕੇ ਦੇਖੀਏ, ਤੇ ਫਿਰ ਪ੍ਰਸ਼ਾਦਾ ਛਕਿਆ।
ਮਤਲਬ ਜਿਹੜਾ ਸੱਤ ਸਾਲਾਂ ਤੋਂ ਬੰਦ ਸੀ, ਉਹ ਤੁਸੀਂ ਵੀਹ ਦਿਨਾਂ ਬਾਅਦ? ਓਕੇ। ਓਕੇ ਓਕੇ।
ਉਸ ਤੋਂ ਬਾਅਦ ਚ ਵੀ
ਉਹ ਕੋਈ ਇਨਫੈਕਸ਼ਨ ਦੀ ਕੋਈ Problem ਤਾਂ ਨਹੀਂ ਆਈ ਫਿਰ?
ਕੋਈ ਦਿੱਕਤ ਨਹੀਂ ਆਈ, ਕੋਈ ਦਿੱਕਤ ਨਹੀਂ ਆਈ।
ਓਕੇ ਓਕੇ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ welcome ਆ Rightway Education ਚੈਨਲ ਦੇ ਉੱਤੇ। ਅੱਜ ਆਪਾਂ ਜਿਵੇਂ ਗੱਲ ਕਰਦੇ ਹਾਂ ਫਾਈਵ ਜੂਸ ਬੋਡੀ ਸਰਵਿਸ ਦੇ ਬਾਰੇ, ਜਿਵੇਂ ਤੁਸੀਂ ਰੋਜ਼ ਰਿਜ਼ਲਟ ਦੇਖ ਰਹੇ ਹੋ, ਨਵੇਂ-ਨਵੇਂ ਰਿਜ਼ਲਟ ਜਿਹੜੇ ਕਿ ਦੇਖ ਰਹੇ ਹੈਗੇ ਹੋ ਤੁਹਾਡੇ ਕੋਲੇ ਸੋਸ਼ਲ ਮੀਡੀਆ ਦੇ ਥਰੂ ਜਾਂ ਜਿਵੇਂ ਵੀ ਤੁਸੀਂ ਦੇਖ ਰਹੇ ਹੈਗੇ ਹੋ। ਦੋਸਤੋ, ਅੱਜ ਆਪਾਂ ਇਸ ਤਰ੍ਹਾਂ ਹੀ ਲਾਈਵ ਪਰਿਵਾਰ ਨੂੰ ਮਿਲਣ ਜਾ ਰਹੇ ਹਾਂ ਜਿਨ੍ਹਾਂ ਨੇ ਕਾਫੀ ਟਾਈਮ ਪਹਿਲਾਂ ਇਹ ਜੂਸ ਜੂਸਾਂ ਨੂੰ ਯੂਜ਼ ਕੀਤਾ ਸੀ। ਉਹਨਾਂ ਦਾ ਐਕਸਪੀਰੀਅੰਸ ਵੀ ਸ਼ੇਅਰ ਕਰਾਂਗੇ, ਤੁਹਾਨੂੰ ਉਹਨਾਂ ਦਾ ਨੰਬਰ ਵੀ ਦਵਾਂਗੇ। ਅਗਰ ਤੁਸੀਂ ਮਿਲਣਾ ਚਾਹੁੰਦੇ ਹੋ ਤਾਂ ਪਰਸਨਲ ਮਿਲ ਵੀ ਬੈਠ ਕੇ ਜਾ ਸਕਦੇ ਹੋ। ਤਾਂ ਸਭ ਤੋਂ ਪਹਿਲਾਂ welcome ਆ ਸੁਖਮਿੰਦਰ ਸਿੰਘ ਜੀ, ਬਿਲਗਾ ਤੋਂ ਨੇ। ਸਭ ਤੋਂ ਪਹਿਲਾਂ welcome ਆ ਜੀ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਨੇ ਸਤਿ ਸ਼੍ਰੀ ਅਕਾਲ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਸਰ। ਤੁਸੀਂ ਨੇ ਇਹ ਆਪਣਾ ਬੋਡੀ ਸਰਵਿਸ ਯੂਜ਼ ਕੀਤਾ ਜੀ, ਕੀ ਕੀ ਪ੍ਰੋਬਲਮਾਂ ਸੀ ਤੁਹਾਨੂੰ ਪਹਿਲਾਂ?
ਹਾਂਜੀ, ਮੈਨੂੰ ਸਰ ਇੱਕ ਐਲਰਜੀ ਦੀ Problem ਸੀਗੀ।
ਓਕੇ ਜੀ।
ਇੱਕ ਮੇਰੇ Food Pipe ਦੇ ਵਿੱਚ Problem ਸੀ।
ਓਕੇ ਜੀ।
ਬਾਕੀ ਮੈਂ ਫੋਰਨ ਕੰਟਰੀ ਤੋਂ ਆਇਆ ਸੀਗਾ ਤਕਰੀਬਨ ਸੱਤ ਅੱਠ ਸਾਲ ਪਹਿਲਾਂ।
ਓਕੇ ਜੀ।
ਇੱਥੇ ਆ ਕੇ ਕਾਫੀ ਦਿੱਕਤਾਂ ਆਈਆਂ ਤੇ ਕਾਫੀ ਡਾਕਟਰਾਂ ਕੋਲ ਮੈਂ ਚੈੱਕ ਕਰਾਇਆ।
ਓਕੇ।
ਐਂਡੋਸਕੋਪੀ ਕਰਾਈ ਚਾਰ ਪੰਜ ਵਾਰੀ।
ਓਕੇ।
ਲਾਸਟ ਤੇ ਜਾ ਕੇ ਉਹਨਾਂ ਨੇ ਮੈਨੂੰ ਕਣਕ ਤੋਂ ਐਲਰਜੀ।
ਠੀਕ ਹੈ ਜੀ।
ਉਹ ਕਹਿੰਦੇ ਵੀ ਜਿੱਦਾਂ ਗਲੂਟਨ ਫ੍ਰੀ ਹਰ ਇੱਕ ਚੀਜ਼ ਖਾਣੀ ਪੈਣੀ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਵੀ ਕਾਫੀ ਦਵਾਈਆਂ ਵੀ ਖਾਂਦੇ ਰਹੇ।
ਕਿੰਨੇ ਟਾਈਮ ਤੋਂ, ਕਿਹੜੇ ਸੰਨ ਚ ਆਈ ਸੀ ਇਹ Problem ਤੁਹਾਨੂੰ ਜੀ?
ਮੈਨੂੰ ਜੀ ਇਹ ਤਕਰੀਬਨ ਫੋਰਨ ਚੋਂ ਮੈਂ ਆਇਆ ਸੀਗਾ ਤੇਰਾਂ ਚ, ਵੀਹ ਸੌ ਤੇਰਾਂ ਚ, ਵੀਹ ਸੌ ਗਿਆਰਾਂ ਤੋਂ ਮੈਨੂੰ ਚੱਲ ਰਹੀ ਸੀ।
ਮੈਂ ਕਿੰਨੇ ਕੁ ਸਾਲ ਹੋ ਗਏ? ਓਕੇ ਜੀ। ਓਕੇ। ਓਕੇ ਜੀ।
ਬਾਹਰ ਵੀ ਇੰਡੋਸਕੋਪੀ ਕਰਾਈ, ਇੱਥੇ ਆ ਕੇ ਵੀ ਕਰਾਈ।
ਅੱਛਾ ਜੀ।
ਔਰ ਇੱਥੇ ਆ ਕੇ ਫਿਰ ਚਾਰ ਸਾਲ ਤਕਰੀਬਨ ਮੈਂ ਕਣਕ ਤੋਂ ਪਰਹੇਜ਼ ਰੱਖਿਆ।
ਠੀਕ ਹੈ ਜੀ।
ਫਿਰ ਹੋਰ ਤੋਂ ਜ਼ਿਆਦਾ ਤੰਗ ਹੋ ਗਿਆ।
ਓਕੇ।
ਤਿੰਨੇ ਟਾਈਮ ਮੱਕੀ ਮੱਕੀ ਹਾਂ ਤੰਗ, ਮਤਲਬ ਤੰਗ ਵੀ ਹੋਇਆ, ਮੱਕੀ ਦੀ ਰੋਟੀ ਖਾ ਖਾ ਕੇ ਤੰਗ ਹੋ ਗਏ।
ਮਤਲਬ ਪਰਹੇਜ਼ ਕਰਨ ਦੇ ਬਾਵਜੂਦ ਵੀ ਤੰਗ ਹੀ ਹੋਏ। ਬਿਲਕੁਲ ਜੀ।
ਉਸ ਤੋਂ ਬਾਅਦ ਫਿਰ ਮੈਨੂੰ ਸਾਡੇ ਭਾਈ ਸਾਹਿਬ ਸੁਰਿੰਦਰ ਸਿੰਘ ਜੀ ਬਿਲਗਾ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਇਹ ਉਹਨਾਂ ਰਿਜ਼ਲਟ ਲਿਆ ਸੀ ਬਹੁਤ ਜ਼ਬਰਦਸਤ।
ਓਕੇ। ਅੱਛਾ, ਉਹਨਾਂ ਨੇ ਉਹ ਰਿਜ਼ਲਟ ਲਏ ਹੋਏ ਸੀ, ਉਹਨਾਂ ਨੇ ਤੁਹਾਨੂੰ ਰਿਕਮੈਂਡ ਕੀਤਾ। ਅੱਛਾ ਜੀ।
ਉਹਨਾਂ ਨੇ ਸਾਨੂੰ ਤੇ ਮੇਰੇ ਮੇਰੇ ਫਾਦਰ ਸਾਹਿਬ ਨੂੰ ਸਾਨੂੰ, ਕਿਉਂ ਅਸੀਂ ਆਰਮੀ ਚੋਂ ਰਿਟਾਇਰ ਹੋ ਕੇ ਆਏ ਹਾਂ, ਸਾਨੂੰ ਦਵਾਈ ਤਾਂ ਚਲੋ ਆਰਮੀ ਚੋਂ ਫ੍ਰੀ ਮਿਲਦੀ, ਕੋਈ ਦਿੱਕਤ ਨਹੀਂ ਸੀਗੀ, ਪਰ ਫਿਰ ਵੀ ਪਰੇਸ਼ਾਨ ਤਾਂ ਬੰਦਾ ਹੁੰਦਾ ਹੀ ਆ।
ਹਾਂਜੀ, ਬਿਲਕੁਲ ਬਿਲਕੁਲ। ਆਹ ਦਵਾਈਆਂ ਖਾਣੀਆਂ ਕਿਹੜਾ ਸੌਖੀਆਂ ਨੇ ਜੀ।
ਔਰ ਦਵਾਈਆਂ, ਅੰਗਰੇਜ਼ੀ ਦਵਾਈਆਂ ਤੋਂ,
ਰੈਗੂਲਰ ਜਿਵੇਂ ਛੇ ਸੱਤ ਸਾਲਾਂ ਦੀ ਤੁਹਾਡੀ ਗੱਲ ਕਰੀਏ, ਤੁਸੀਂ ਖਾਂਦੇ ਰਹੇ।
ਉਹ ਕਹਿੰਦੇ ਵੀ ਅੰਗਰੇਜ਼ੀ ਦਵਾਈਆਂ ਤੋਂ ਤੁਸੀਂ ਖਹਿੜਾ ਛੱਡ ਸਕਦੇ ਆ।
ਓਕੇ।
ਫਿਰ ਉਹਨਾਂ ਨੇ ਸਾਨੂੰ ਪਹਿਲੀ ਵਾਰੀ ਉਹਨਾਂ ਸਾਨੂੰ ਪੰਜ ਜੂਸ, ਹਾਂਜੀ,
ਮਤਲਬ ਇਹ ਤੁਸੀਂ ਸਟਾਰਟ ਕੀਤਾ, ਕਿੰਨੇ ਕੁ ਟਾਈਮ ਬਾਅਦ ਰਿਜ਼ਲਟ ਆਣੇ ਸਟਾਰਟ ਹੋ ਗਏ ਸੀ?
ਮੈਨੂੰ ਜੀ ਸਾਡੇ ਗੁਰੂ ਘਰ ਪ੍ਰੋਗਰਾਮ ਸੀਗਾ, ਉਦੋਂ ਵੀਹਾਂ ਕੁ ਦਿਨਾਂ ਬਾਅਦ, ਮੈਂ ਵੀਹਾਂ ਕੁ ਦਿਨਾਂ ਬਾਅਦ ਕਣਕ ਦਾ ਪ੍ਰਸ਼ਾਦਾ ਛਕਿਆ, ਮਤਲਬ ਬੰਦ ਸੀ ਉਹ।
ਓਕੇ। ਮਤਲਬ ਜਿਹੜਾ ਸੱਤ ਸਾਲਾਂ ਤੋਂ ਬੰਦ ਸੀ, ਉਹ ਤੁਸੀਂ ਵੀਹ ਦਿਨਾਂ ਬਾਅਦ।
ਮੈਂ ਵੀਹ ਮੈਂ ਵੀਹ ਪੱਚੀ ਦਿਨਾਂ ਬਾਅਦ ਪ੍ਰੋਗਰਾਮ ਸੀ ਸਾਡੇ, ਉਹ ਮੈਂ ਕਣਕ ਦਾ, ਮੈਂ ਕਿਹਾ ਬਾਬੇ ਦਾ ਨਾਂ ਲੈ ਕੇ ਆ ਛਕ ਕੇ ਦੇਖੀਏ, ਤੇ ਫਿਰ ਪ੍ਰਸ਼ਾਦਾ ਛਕਿਆ।
ਓਕੇ ਓਕੇ ਓਕੇ।
ਉਸ ਤੋਂ ਬਾਅਦ 'ਚ ਵੀ
ਉਹ ਕੋਈ ਇਨਫੈਕਸ਼ਨ ਦੀ ਕੋਈ Problem ਤਾਂ ਨਹੀਂ ਆਈ ਫਿਰ?
ਕੋਈ ਦਿੱਕਤ ਨਹੀਂ ਆਈ, ਕੋਈ ਦਿੱਕਤ ਨਹੀਂ ਆਈ।
ਓਕੇ ਓਕੇ, ਤਾਂ ਬਹੁਤ ਵਧੀਆ ਤੁਸੀਂ ਰਿਜ਼ਲਟ ਲਿਆ ਜੀ।
ਫਿਰ ਮੈਂ ਦੋ ਪੈਕ ਲਗਾਤਾਰ ਮੈਂ ਕਿਹਾ ਵੀ ਪੀ ਲੈਂਦੇ ਹਾਂ, ਮਤਲਬ ਇੰਨੀਆਂ ਅੰਗਰੇਜ਼ੀ ਦਵਾਈਆਂ ਵੀ ਖਾਧੀਆਂ ਹੀ ਆ।
ਅੱਛਾ ਜੀ, ਅੱਛਾ ਜੀ। ਆਹ ਸਰੀਰ ਦੀ ਸਫਾਈ ਹੋਆ, ਠੀਕ ਹੈ ਜੀ ਗੱਲ।
ਹਾਂਜੀ ਹਾਂਜੀ। ਉਸ ਤੋਂ ਬਾਅਦ ਤਾਂ ਵੀ ਲਗਾਤਾਰ ਫਿਰ ਮੇਰੇ ਮਿਰਚ ਵੀ ਨਹੀਂ ਲੱਗੀ। ਉਹ ਚੱਲਦੇ ਚੱਲਦੇ ਮੇਰੀ ਬੈਕ ਦੀ ਪ੍ਰੋਬਲਮ ਹੁੰਦੀ ਸੀ।
ਅੱਛਾ ਜੀ।
ਮੈਂ ਬੈਕ ਗੱਡੀ ਚਲਾ ਲੈਣੀ, ਕਿਤੇ ਚੰਡੀਗੜ੍ਹ ਨੂੰ ਜਾਣਾ ਜਾਂ ਕਿਤੇ ਜਲੰਧਰ ਵੀ ਜਾਣਾ, ਘੰਟਾ ਡੇਢ ਘੰਟਾ ਗੱਡੀ ਚਲਾਉਣੀ, ਬੈਕ ਦੇ ਵਿੱਚ ਆ ਕੇ ਘੰਟਾ ਰੈਸਟ ਕਰਨੀ।
ਹਾਂਜੀ,
ਉਹ ਮੈਨੂੰ ਬੈਕ ਦਾ ਪਤਾ ਹੀ ਲੱਗਿਆ ਕਿਹੜੇ ਵੇਲੇ ਉਹ ਵੀ ਹਟ ਗਈ।
ਠੀਕ ਹੈ। ਓਕੇ ਜੀ,
ਕਿਤੇ ਕਿਤੇ ਮੇਰਾ ਗੋਡਾ ਸੱਜਾ, ਇਹ ਫੁੱਟਬਾਲ ਖੇਡਦੇ ਆਰਮੀ 'ਚ ਦਰਦ ਕਰਦਾ ਸੀਗਾ, ਉਹ ਵੀ ਤਕਰੀਬਨ ਕਾਫੀ ਫਰਕ ਉਹਨੂੰ ਵੀ ਪੈ ਗਿਆ।
ਠੀਕ ਹੈ ਜੀ। ਓਕੇ ਹੋ ਗਏ ਜੀ।
ਆ ਪਤਾ ਹੀ ਲੱਗਿਆ ਕਿਹੜੇ ਵੇਲੇ ਹੋਰ ਕਈ ਦਿੱਕਤਾਂ ਸੋਲਵ ਹੋ ਗਈਆਂ, ਪਰ ਮੇਨਲੀ ਜਿਹੜੀ ਸੀਗੀ ਇਹ ਮੇਰੀ ਇਹ ਐਲਰਜੀ ਤੋਂ ਸੀਗੀ।
ਓਕੇ ਜੀ, ਮਤਲਬ ਤੁਹਾਨੂੰ ਇਹ ਚੀਜ਼ਾਂ ਦਾ ਸੋਲੂਸ਼ਨ ਮਿਲਿਆ ਜੀ।
ਹਾਂਜੀ,
ਜਿਵੇਂ ਬਹੁਤ ਪਰਿਵਾਰ ਆਪਣੇ ਦੇਖ ਰਹੇ ਹੋਣਗੇ, ਕੋਈ ਡਿਸੀਜਨ ਲੈਣ 'ਚ ਹਰੇਕ ਬੰਦਾ ਸਟਾਰਟ, ਤੁਹਾਨੂੰ ਤਾਂ ਸੁਰਿੰਦਰ ਜੀ ਦਾ ਬਹੁਤ ਵਧੀਆ ਰਿਜ਼ਲਟ, ਉਹਨੂੰ ਦੇਖ ਕੇ ਹੀ ਤੁਸੀਂ ਨੇ ਲੈ ਲਿਆ ਹਨਾ।
ਬਹੁਤ ਵਧੀਆ। ਹਾਂਜੀ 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 ਹਾਂਜੀ।
ਪਰ ਬਹੁਤ ਪਰਿਵਾਰ ਨੇ ਜਿਹੜੇ ਅੱਜ ਵੀ ਡਿਸੀਜਨ ਨਹੀਂ ਲੈ ਪਾ ਰਹੇ, ਉਹ ਸੋਚ ਰਹੇ ਨੇ ਪਤਾ ਨਹੀਂ ਇਸ ਤਰ੍ਹਾਂ ਹੋਊਗਾ ਜਾਂ ਇਸ ਤਰ੍ਹਾਂ ਕੁਝ ਹੋਊਗਾ। ਅਸੀਂ ਤੁਹਾਡਾ ਨਾ ਨੰਬਰ ਦਵਾਂਗੇ ਨੀਚੇ, ਤਾਂ ਕਿ ਤੁਹਾਨੂੰ ਨਾ ਕਨੈਕਟ ਕਰ ਸਕੇ, ਕੋਈ ਮਿਲਣਾ ਚਾਹੁੰਦਾ ਮਿਲ ਸਕੇ, ਤਾਂ ਕਿ ਤੁਸੀਂ ਉਹਨਾਂ ਦੀ ਸਪੋਰਟ ਕਰ ਸਕੋ।
ਨਹੀਂ ਜੀ, ਹਾਂਜੀ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਜਿਹੜਾ ਮਰਜ਼ੀ ਆ ਕੇ ਦੇਖੋ, ਮਿਲੋ ਜੀ ਆ ਕੇ ਆਪਾਂ ਨੂੰ।
ਓਕੇ। ਔਰ ਟਾਈਮ ਲੈ ਕੇ ਬਕਾਇਦਾ ਮਿਲੋ, ਕੋਈ ਵੀ ਪਰਸਨ ਆਊਗਾ ਜੀ।
ਹਾਂਜੀ ਹਾਂਜੀ, ਕੋਈ ਆਪਾਂ ਨੂੰ ਫੋਨ ਕਰੋ, ਟਾਈਮ ਲਓ।
ਹਾਂਜੀ,
ਕਈ ਵਾਰੀ ਬੰਦਾ ਕਿਤੇ ਗਿਆ ਹੁੰਦਾ ਆ ਤੇ ਹਾਂਜੀ
ਆਪਣਾ ਟਾਈਮ ਲੈ ਕੇ ਸਰ ਸਾਡਾ ਜਿਹੜਾ ਅਸੀਂ ਰਿਕੁਐਸਟ ਕਰਾਂਗੇ ਸਾਰੇ ਪਰਿਵਾਰਾਂ ਨੂੰ, ਜਿਹੜਾ ਵੀ ਪਰਿਵਾਰ ਆਉਣਾ ਚਾਹੁੰਦਾ ਉਹ ਟਾਈਮ ਲੈ ਕੇ ਹੀ ਆਵੇ।
ਹਾਂਜੀ ਹਾਂਜੀ।
ਤਾਂ ਦੋਸਤੋ ਐਸੇ ਤਰੀਕੇ ਨਾਲ ਇੱਥੇ ਮੈਂ ਫਿਰ ਦੱਸ ਦਈਏ ਵੀ ਬਾਡੀ ਸਰਵਿਸ ਕੋਈ ਦਵਾਈ ਨਹੀਂ, ਇਹ ਸਫਾਈ ਹੈ ਸਰੀਰ ਦੀ। ਸਰੀਰ ਦੀ ਸਫਾਈ ਨਾਲੇ ਮੰਨ ਲਓ ਸੁਖਮਿੰਦਰ ਸਿੰਘ ਜੀ ਨੂੰ ਜਿਹੜੇ ਰਿਜ਼ਲਟ ਆਪਣੇ ਸਾਹਮਣੇ ਆਏ ਨੇ, ਤਾਂ ਤੁਸੀਂ ਵੀ ਯੂਜ਼ ਕਰ ਸਕਦੇ ਹੋ। ਤਾਂ ਦੋਸਤੋ ਇਹ ਵੀਡੀਓ ਜਿਨ੍ਹਾਂ ਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ ਉਹਨਾਂ ਤੱਕ ਸ਼ੇਅਰ ਕਰੋ, ਆਪਣੇ ਦੋਸਤ ਮਿੱਤਰਾਂ ਨੂੰ ਸ਼ੇਅਰ ਕਰੋ, ਤਾਂ ਕਿ ਉਹਨਾਂ ਦਾ ਵੀ ਬੈਨੀਫਿਟ ਹੋ ਸਕੇ, ਉਹ ਗੱਲਬਾਤ ਕਰ ਸਕਣ, ਆਪਣੇ ਰਿਜ਼ਲਟ ਲੈ ਸਕਣ। ਔਰ ਦੂਸਰੀ ਚੀਜ਼, ਇਹ ਬੋਡੀ ਸਰਵਿਸ ਹੈ ਕੀ ਹੈ, ਇਹ ਵੀ ਥੱਲੇ ਤੁਹਾਨੂੰ ਲਿੰਕ ਦੇ ਵਿੱਚ ਜਿਹੜਾ ਹੈਗਾ ਦਿੱਤਾ ਗਿਆ, ਔਰ ਕਿੰਨੇ ਟਾਈਮ ਇਹਨੂੰ ਯੂਜ਼ ਕਰ ਸਕਦੇ ਆ, ਕਿੰਨਾ ਟਾਈਮ ਕਰਨਾ ਚਾਹੀਦਾ, ਉਹ ਸਾਰੀਆਂ ਚੀਜ਼ਾਂ ਦਿੱਤੀਆਂ ਹੋਈਆਂ ਨੇ। ਤਾਂ thank you ਦੋਸਤੋ।